ਮੇਰਾ ਭਰਾ ਹੈ ਜੀ, ਮੇਰੀ ਭਰਜਾਈ ਹੈ ਜੀ, ਤੇ ਉਹਦਾ ਨੀਨਾ ਰਾਣੀ, ਰਾਜਕੁਮਾਰ, ਅਰਵਿੰਦ ਕੁਮਾਰ ਉਹਦਾ ਸਾਲਾ ਜੀ, ਇੱਕ ਉਹਦਾ ਮੁੰਡਾ ਜੀ ਨਮਨ, ਬਾਕੀ ਕੁਝ ਵਿਅਕਤੀ ਨੇ ਜੀ। ਤੇ ਸਾਡੇ ਘਰ 'ਚ ਜੀ ਐਂਟਰ ਕੰਧ ਟੱਪ ਕੇ ਜੀ ਐਂਟਰ ਹੋ ਕੇ ਜੀ ਮੇਨ ਗੇਟ ਤੋਂ, ਤੇ ਸਾਰੇ ਜਿੰਦੇ ਵਗੈਰਾ ਤੋੜਤੇ ਇਹਨਾਂ ਨੇ ਜੀ। ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਸਾਰਾ ਘਰ ਭੰਨ ਤੋੜ ਕਰਤਾ ਤੇ ਮੈਨੂੰ ਬਹੁਤ ਜ਼ਿਆਦਾ ਕੁੱਟਮਾਰ ਕਰੀ ਜੀ।
ਤੁਸੀਂ ਕਿੱਥੇ?
ਲਾਠੀ। ਮੈਂ ਉਸ ਟਾਈਮ ਦੁਕਾਨ ਤੇ ਸੀਗਾ ਜੀ।
ਤੁਸੀਂ ਆ ਕੇ ਕੀ ਦੇਖਿਆ?
ਮੈਂ ਆ ਕੇ ਦੇਖਿਆ ਵੀ ਸਾਡੇ ਘਰ 'ਚ ਕੰਧ ਟੱਪ ਕੇ ਅੰਦਰ ਵੜੇ ਹੋਏ ਸੀਗੇ ਇਹ, ਜਿੰਦੇ ਜਿੰਦੇ ਤੋੜਤੇ ਸੀਗੇ ਇਹਨਾਂ ਨੇ ਜੀ। ਫਿਰ ਮੈਂ ਇਹਨਾਂ ਨੂੰ ਕਿਹਾ ਵੀ ਵੀ ਹਟ ਜਾਓ, ਹਟ ਜਾਓ, ਵੀ ਸਾਨੂੰ ਸਟੇ ਮਿਲੀ ਹੋਈ ਆ ਕੋਰਟ ਦੀ, ਵੀ ਇਸ ਤਰ੍ਹਾਂ ਤੁਸੀਂ ਕੰਮ ਕੰਮ ਕੀ ਕਰ ਰਹੇ ਹੋ ਇਹ? ਫਿਰ ਇਹਨਾਂ ਨੇ ਉਹਨੇ ਇਹਦੇ ਸਾਲੇ ਨੇ ਇਹਨੂੰ ਕਮਾਂਡ ਕਰੀ ਵੀ ਜਾ ਉਹਨੂੰ ਵੱਢ ਦੇ ਜਾ ਕੇ। ਫਿਰ ਉਹ ਸਾਰੇ ਮੇਰੇ ਉੱਪਰ ਲਾਠੀਆਂ ਲਾ ਲਾ ਕੇ ਮੇਰੇ ਸਾਰੇ ਮੇਰੇ ਸਿਰ ਤੇ ਮਾਰੀਆਂ, ਲੱਤਾਂ ਤੇ, ਬਾਹਾਂ ਤੇ ਜੀ।
ਤੁਸੀਂ ਕਿੱਥੇ ਸੀ ਉਸ ਟਾਈਮ?
ਮੈਂ ਉਸ ਟਾਈਮ ਦੁਕਾਨ ਤੋਂ ਜਦੋਂ ਆਇਆ ਜੀ, ਮੈਂ ਉਰੇ ਉਰੇ ਗਿਰ ਗਿਆ ਨੀਚੇ ਆ ਉਰੇ ਜੀ।
ਅੱਛਾ।
ਮੈਂ ਨੀਚੇ ਨੀਚੇ ਨਾ ਇਹਨਾਂ ਕੁੱਟਿਆ ਮੈਨੂੰ, ਮੈਂ ਨੀਚੇ ਗਿਰ ਗਿਆ। ਫਿਰ ਮੈਂ ਮਸਾਂ ਇਹਨਾਂ ਤੋਂ ਉਹ ਇੱਕ ਦਾਅ ਚੱਕ ਲਿਆ ਜੀ ਇੱਕ ਬੰਦਾ। ਫਿਰ ਮੈਂ ਮਸਾਂ ਜਾਨ ਬਚਾ ਕੇ ਭੱਜ ਲਿਆ ਜੀ।
ਟੋਟਲ ਕਿੰਨੇ ਜਣੇ ਸੀ ਲੇਡੀਜ਼?
ਦੋ ਲੇਡੀਜ਼ ਸੀਗੀਆਂ ਜੀ, ਬਾਕੀ ਕੁਝ ਵਿਅਕਤੀ ਸੀਗੇ 10 15 15 ਕੁ ਬੰਦੇ ਲਗਭਗ ਉਹ ਬੰਦੇ ਸੀਗੇ ਜੀ। ਸਾਰੇ ਮੇਰੇ ਤੋਂ ਟੁੱਟ ਗਏ ਜੀ ਸਾਰੇ।
ਕਾਰਨ ਕੀ ਹੈ ਇਸ ਦੇ ਪਿੱਛੇ ਮੇਨ ਕਾਰਨ?
ਮੇਨ ਕਾਰਨ ਇਹ ਹੈ ਜੀ ਵੀ ਇਹਨਾਂ ਦਾ ਵੀ ਸਾਨੂੰ ਇੱਕ ਤਾਂ ਮਾਰਨ ਦੀ ਸਾਜ਼ਿਸ਼ ਸੀਗੀ, ਅਟੈਂਪਟ ਟੂ ਮਰਡਰ ਸੀਗਾ ਇਹਨਾਂ ਦਾ, ਮੈਨੂੰ ਮਾਰਨਾ ਸੀਗਾ ਇਹਨਾਂ ਨੇ, ਤੇ ਪਹਿਲਾਂ ਵੀ ਮੈਨੂੰ ਧਮਕੀ ਦਿੰਦੇ ਦਿੰਦੇ ਰਹੇ ਨੇ ਜੀ ਵੀ ਭਾਈ ਮੈਂ ਤੈਨੂੰ ਮਾਰ ਦਾਂਗੇ। ਤੇ ਸਾਡਾ ਘਰ ਦੀ ਬਟਵਾਰਾ ਹੋਇਆ ਹੋਇਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਸਮਝੌਤੇ ਦੇ ਕਾਗਜ਼ ਤੇ ਸਾਡੇ ਰਿਸ਼ਤੇਦਾਰ ਬਟਵਾਰਾ ਕਰਾ ਕੇ ਸੀਗੇ ਜੀ ਸਾਰਾ, ਠੀਕ ਹੈ ਜੀ। ਪਰ ਇਹਨਾਂ ਦੀ ਨੀਅਤ ਬੇਈਮਾਨ ਹੋ ਗਈ। ਇਹ ਕਹਿੰਦੇ ਵੀ ਅਸੀਂ ਨਹੀਂ ਘਰ ਉਹ ਕਰਦੇ ਦਿੰਦੇ ਤੁਹਾਨੂੰ।
ਕਿੰਨੇ ਭਾਈ ਹੋ ਤੁਸੀਂ?
ਦੋ ਭਾਈ ਜੀ।
ਦੋ ਭਾਈ।
ਹਾਂਜੀ।
ਉਹਨਾਂ ਦੇ ਹਿੱਸੇ ਕੀ ਆਇਆ ਫਿਰ?
ਉਹਨਾਂ ਦੇ ਹਿੱਸੇ ਜੀ ਦੁਕਾਨ ਆਈ ਹੈ ਜੀ, ਦੁਕਾਨ ਦੇ ਵੀ ਉੱਪਰ ਮਕਾਨ ਹੈ ਜੀ, ਇੱਕ ਉਹ ਆ ਗਿਆ ਜੀ, ਇੱਕ ਮਕਾਨ ਇੱਧਰ ਹੈ ਜੀ ਲਵੇ ਦੋ ਤਿੰਨ ਘਰ ਛੱਡ ਕੇ ਜੀ, ਠੀਕ ਹੈ ਜੀ। ਇੱਕ ਦੁਕਾਨ ਹੋਰ ਹੈ ਜੀ ਇੱਧਰ ਆਪਣੀ ਮੇਨ ਬਾਜ਼ਾਰ ਦੇ ਵਿੱਚ ਜੀ। ਹਾਂ ਜੀ।
ਤੁਹਾਡੇ ਹਿੱਸੇ ਕੀ ਆਇਆ?
ਮੇਰੇ ਹਿੱਸੇ ਜੀ ਆਹ ਘਰ ਆ ਗਏ ਜੀ, ਤੇ ਇੱਕ ਦੁਕਾਨ ਆਈ ਹੈ ਜੀ ਇੱਧਰ ਸਟੇਟ ਬੈਂਕ ਦੇ ਕੋਲ ਜੀ, ਇੱਕ ਮੰਡੀ 'ਚ ਦੁਕਾਨ ਹੈ।
ਇਹ ਰੌਲਾ ਕਿਉਂ ਪਾਉਂਦੇ ਨੇ? ਸਭ ਕੁਝ ਲੈ
ਇਹ ਉਹਨਾਂ ਦੇ ਮਨ 'ਚ ਬੇਈਮਾਨੀ ਆ ਗਈ ਵੀ ਅਸੀਂ ਆਹ ਘਰ ਵੀ ਅਸੀਂ ਘਰ ਹਥਿਆ ਲਈਏ ਇਹਨਾਂ ਤੋਂ।
ਤੁਸੀਂ ਕੀ ਮੰਗ ਕਰਦੇ?
ਸਾਨੂੰ ਜੀ ਇਹਨਾਂ ਤੇ ਸਖਤ ਮਤਲਬ ਕਾਰਵਾਈ ਕੀਤੀ ਜਾਵੇ, ਜਿਹੜਾ ਸਾਡੇ ਤੇ ਅਟੈਂਪਟ ਟੂ ਮਰਡਰ ਦਾ ਇਹਨਾਂ ਨੇ ਕਰਿਆ ਸਾਡੇ ਤੇ, ਤੇ ਸਾਡੀ ਭੰਨ ਤੋੜ ਕਰਤੀ ਸਾਰੇ ਸਾਰੇ ਘਰ ਦੀ ਜੀ। ਹੁਣ ਅਸੀਂ ਦੱਸੋ ਕਿੱਥੇ ਜਾਈਏ? ਸਾਡਾ ਹੁਣ ਅਸੀਂ ਸਾਡੇ ਕੋਲ ਰਹਿਣ ਦਾ ਕੋਈ ਹੋਰ ਹੀਲਾ ਵੀ ਨਹੀਂ ਹੈਗਾ।
ਕੈਮਰੇ ਵੀ ਭੰਨੇ ਆ?
ਸਾਰੇ ਕੈਮਰੇ ਭੰਨਤੇ ਜੀ ਇਹਨਾਂ ਨੇ, ਸਾਰੇ ਸ਼ੀਸ਼ੇ ਭੰਨਤੇ ਜੀ।
ਜੇ ਕੈਮਰੇ ਨਾ ਹੁੰਦੇ ਤਾਂ ਕਿਸੇ ਨੇ ਯਕੀਨ ਹੀ ਨਹੀਂ ਕਰਿਆ।
ਨਹੀਂ, ਬਿਲਕੁਲ ਹੀ ਕੋਈ ਯਕੀਨ ਨਹੀਂ ਕਰਦਾ ਸੀਗਾ ਜੀ। ਆ ਬਾਕੀ ਤੁਹਾਨੂੰ ਵੀਡੀਓ ਆ, ਤੁਸੀਂ ਦੇਖਿਓ, ਤੁਹਾਨੂੰ ਸਾਰਾ ਕਲੀਅਰ ਹੋ ਜਾਊਗਾ ਵੀ ਕੀ ਹੋਇਆ।
ਤੁਹਾਡੇ ਮਿਸਿਸ ਕਿੱਥੇ ਸੀ?
ਮੇਰੇ ਮਿਸਿਸ ਉਰੀ ਘਰੇ ਸੀਗੇ ਜੀ। ਉਹਨਾਂ ਨੇ ਜਦੋਂ ਦੇਖਿਆ ਵੀ ਕੋਈ ਬੰਦੇ ਐਂਟਰ ਹੋ ਗਏ ਇਸ ਤਰ੍ਹਾਂ ਗੱਲ, ਮੈਨੂੰ ਮੈਨੂੰ ਉਹਨਾਂ ਨੇ ਕਾਲ ਕਰੀ ਤੇ ਇਹਦੇ ਨਾਲ ਹੀ ਬਦਤਮੀਜ਼ੀ ਕਰੀ ਇਹਨਾਂ ਨੇ ਆ ਕੇ।
ਮੈਂ ਆਪਣੇ ਰੂਮ ਦੇ ਵਿੱਚ ਬੈਠੀ ਸੀ ਤੇ ਅਚਾਨਕ ਮੈਨੂੰ ਤੋੜ ਭੰਨ ਦੀ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਮੈਂ ਡਰ ਕੇ ਦੇਖਣ ਲੱਗ ਪਈ। ਮੈਂ ਆਈ ਭੱਜ ਕੇ ਵੀ ਕੀ ਹੋ ਰਿਹਾ ਹੈ। ਫਿਰ ਮੈਂ ਕਈ ਬੰਦਿਆਂ ਨੂੰ ਦੇਖਿਆ ਅੰਦਰ ਵੜੇ ਹੋਏ ਸੀਗੇ। ਫਿਰ ਮੈਂ ਉੱਪਰ ਜਦੋਂ ਦੇਖਿਆ, ਮੈਂ ਆਪਣੇ ਕਮਰੇ ਦਾ ਕੁੰਡਾ ਲਗਾ ਲਿਆ, ਆਪਣੇ ਆਪ ਨੂੰ ਸੇਫ ਕੀਤਾ ਪਹਿਲਾਂ। ਫਿਰ ਇਹਨਾਂ ਨੂੰ ਫੋਨ ਕੀਤਾ, ਇਹ ਦੁਕਾਨ ਤੇ ਸੀ, ਇਹ ਦੁਕਾਨ ਤੋਂ ਆਏ, ਨਾਲ ਦੀ ਨਾਲ 2 ਮਿੰਟ ਦੇ ਵਿੱਚ ਪਹੁੰਚ ਗਏ। ਤੇ ਇਹਨਾਂ ਨੇ ਫਿਰ ਜਦੋਂ ਇਹ ਐਂਟਰ ਹੋਏ ਤਾਂ ਇਹਨਾਂ ਨੇ ਦੇਖਿਆ ਕਿ ਅੰਦਰ ਬੜੇ ਬਹੁਤ ਜ਼ਿਆਦਾ 15-20 ਬੰਦੇ ਬੜੇ ਹੋਏ ਸੀਗੇ ਤੇ ਉਹਨਾਂ ਨੇ ਮਤਲਬ ਇਹਨਾਂ ਨੂੰ ਕੁੱਟਣ ਮਾਰਨਾ ਸ਼ੁਰੂ ਕਰ ਦਿੱਤਾ। ਫਿਰ ਉਧਰੋਂ ਉਹਨਾਂ ਦੇ ਮਤਲਬ ਜਿਹੜੇ ਰਾਜਕੁਮਾਰ ਜੀ ਦੇ ਸਾਲਾ ਜੀ, ਉਹਨਾਂ ਨੇ ਕੀ ਕਿਹਾ ਕਿ ਇਹਨਾਂ ਨੂੰ ਕਮਾਂਡ ਕੀਤੀ ਕਿ ਵੱਢ ਦੋ ਇਹਨੂੰ ਕਹਿੰਦੇ। ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਕੁੱਟਮਾਰ ਕੀਤੀ, ਸਿਰ ਤੋਂ ਲੈ ਕੇ ਪੈਰ ਤੱਕ ਬਹੁਤ ਲਾਠੀਆਂ ਲਾਠੀਆਂ ਦਾ ਵਾਰ ਕੀਤਾ ਇਹਨਾਂ ਤੇ। ਬੇਹੋਸ਼ ਹੋ ਗਏ ਸੀਗੇ ਇੱਕ ਵਾਰ ਤਾਂ ਜੀ ਇਹ। ਬਹੁਤ ਬੁਰੀ ਤਰ੍ਹਾਂ ਇਹਨਾਂ ਦੇ ਮਤਲਬ ਸੱਟਾਂ ਪੇਟਾਂ ਵੀ ਬਹੁਤ ਆਈਆਂ, ਝਰੀਟਾਂ ਆਈਆਂ ਹੋਈਆਂ ਨੇ, ਸਿਰ ਬਹੁਤ ਦੁਖੇ। ਹਾਂਜੀ, ਜਿੰਦੇ ਕੁੰਡੇ ਸਾਡੇ ਸਾਰੇ ਘਰ ਦੇ ਤੋੜ ਦਿੱਤੇ, ਸ਼ੀਸ਼ਿਆਂ ਦੀ ਤੋੜ ਭੰਨ ਕੀਤੀ। ਸਾਡੇ ਸੱਤ ਕੈਮਰੇ ਲੱਗੇ ਹੋਏ ਸੀ, ਉਹਨਾਂ ਸਾਰਿਆਂ ਦੀ ਤੋੜ ਭੰਨ ਕੀਤੀ ਹੋਈ ਤਾਂ ਕਿ ਕੋਈ ਸਬੂਤ ਨਾ ਬਚੇ, ਪਰ ਪਰਮਾਤਮਾ ਦੀ ਕਿਰਪਾ ਨਾਲ ਸਾਡੇ ਕੋਲ ਜੋ ਬਹੁਤ ਸਬੂਤ ਬਚ ਗਏ ਨੇ।
ਤੇ ਫਿਰ ਮਾਰਨੇ ਦੀ ਨਾਲ ਆਏ ਸੀ?
ਹਾਂਜੀ, ਸਾਡੇ ਤੇ ਅਟੈਂਪਟ ਟੂ ਮਰਡਰ, ਇਹਨਾਂ ਦੇ ਪਹਿਲਾਂ ਤੋਂ ਹੀ 15-20 ਦਿਨਾਂ ਤੋਂ ਹੀ ਸਾਜ਼ਿਸ਼ਾਂ ਚੱਲ ਰਹੀਆਂ ਸੀ।
ਪਹਿਲਾਂ ਵੀ ਹਮਲਾ ਕੀਤਾ ਤੁਹਾਡੇ ਤੇ?
ਹਾਂਜੀ, ਪਹਿਲਾਂ ਵੀ ਹੋਇਆ, ਪਰ ਹਾਂਜੀ, ਪਹਿਲਾਂ ਵੀ ਹੋਇਆ ਸੀ, ਇਹਨਾਂ ਨੇ ਕੀਤੇ ਨੇ ਸਾਡੇ ਤੇ ਹਮਲੇ ਪਹਿਲਾਂ। ਸਾਨੂੰ ਇਨਸਾਫ ਚਾਹੀਦਾ ਹੈ ਤੇ ਇਹਨਾਂ ਨੂੰ ਸਖਤ ਸਖਤ ਕਾਰਵਾਈ ਚਾਹੀਦੀ ਹੈ।
ਭਰਾਵਾਂ ਭਰਾਵਾਂ ਦਾ ਆਪ ਸਕੇ ਭਰਾਵਾਂ ਦਾ ਰੌਲਾ ਜੀ, ਉਹਦਾ ਮਕਾਨ ਨੂੰ ਲੈ ਕੇ। ਇੱਕ ਉਹ ਜੋ ਪਿੱਛੇ ਜੇ ਹੁਣ ਵੀਡੀਓ ਆਈ ਸੀ ਵੀ ਉਹਦਾ ਦੂਜੇ ਭਰਾ ਨੇ, ਇਹਦਾ ਰਾਜਕੁਮਾਰ ਆ, ਉਹਨੇ ਆਪਦੇ ਸਾਲੇ ਨਾਲ ਮਿਲ ਕੇ ਆਪਦੇ ਭਰਾ ਦੇ ਕੁਛ ਹੋਰ ਨਾਮ ਮਾਲੂਮ ਦੇ ਸਾਥੀਆਂ ਨਾਲ ਮਿਲ ਕੇ ਉਹਦੇ ਘਰ ਅੰਦਰ ਵੜ ਗਿਆ ਸੀ। ਉਹਦੇ ਸੰਬੰਧ 'ਚ ਵੀਡੀਓ ਦੇਖੀ ਤਾਂ ਉਹਦੇ ਸੰਬੰਧ ਦਾ ਬਿਆਨ ਲਿਖ ਕੇ ਪਰਚਾ ਦਰਜ ਕੀਤਾ ਗਿਆ।
ਕਿਹੜੀ ਕਿਹੜੀ ਧਾਰਾਵਾਂ ਦੇ ਤਹਿਤ ਪਰਚਾ?
ਇਹ ਪੁਰਾਣੀ ਧਾਰਾ ਜੀ ਆਪਣੀ 452 ਜੀ, 323, 148, 149। ਨਹੀਂ, ਹਜੇ ਫਿਲਹਾਲ ਆਰੋਪੀ ਅਰੈਸਟ ਨਹੀਂ ਹੋਈ ਜੀ। ਰਾਤ FIR ਕੀਤੀ ਆ, ਉਹਨੂੰ ਰੇਡ ਕਰਕੇ ਉਹਨਾਂ ਨੂੰ ਜਲਦੀ ਅਰੈਸਟ ਕੀਤਾ ਜਾਏਗਾ।